ਹੰਕਾਰ ਦੇ ਨਸ਼ੇ ਵਿੱਚ ਚੂਰ ਹੋਇਆ ਜਸ ਪਤ ਰਾਏ। ਗੁਰੂ ਕੀ ਬਾਣੀ ਦਾ ਬਚਨ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹਰੋਲ ਕਚੋਲਾ। ਤੇ ਇੱਕ ਮੈਂ ਬੇਨਤੀ ਇਹ ਵੀ ਕਰ ਦਵਾਂ, ਮਹਾਰਾਜ ਸਾਹਿਬ ਜੀ ਕਹਿੰਦੇ ਸਿੱਖਾ ਤੇਰਾ ਹੋਰ ਸਾਰਾ ਕੁਝ ਪ੍ਰਵਾਨ ਹੋ ਜਾਵੇਗਾ, ਤੇਰਾ ਹੋਰ ਸਾਰਾ ਕੁਝ ਪ੍ਰਵਾਨ ਹੋ ਜਾਵੇਗਾ, ਪਰ ਮਹਾਰਾਜ ਜੀ ਕਹਿੰਦੇ ਹਰ ਜੂ ਅਹੰਕਾਰ ਨਾ ਭਾਵੈ ਵੇਦ ਕੂਕ ਸੁਣਾਵੈ। ਤੇਰਾ ਹੰਕਾਰ ਕਦੇ ਪ੍ਰਵਾਨ ਨਹੀਂ ਹੋਵੇਗਾ। ਇਸ ਅਸਥਾਨ ਤੇ ਜੇ ਤੇ ਨਿਰਮਲ ਭਾਵ ਦੇ ਨਾਲ ਆਵੇਂ, ਜੇ ਤੇ ਨਿਮਾਣਤਾਈ ਦੇ ਨਾਲ ਆਵੇਂ, ਇਥੋਂ ਵੱਡੇ ਮਰਾਤਬੇ, ਇਥੋਂ ਵੱਡੀਆਂ ਬਖਸ਼ਿਸ਼ਾਂ, ਇਥੋਂ ਵੱਡੀਆਂ ਵਡਿਆਈਆਂ ਲੈ ਕੇ ਜਾਵੇਂਗਾ। ਪਰ ਜੇ ਕਿਤੇ ਰਾਈ ਮਾਤਰ ਹੰਕਾਰ ਆ ਗਿਆ ਤੇ ਫਿਰ ਇਸ ਦਰ ਦੇ ਵਿੱਚੋਂ ਫਿਟਕਾਰਾਂ ਤੇ ਲਾਹਣਤਾਂ ਤੇਰੀ ਝੋਲੀ ਪੈ ਜਾਣਗੀਆਂ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਉਹਦੇ ਆਵੈ ਆਸ ਕਰ ਜਾਹਿ ਨਿਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੈ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਇਹ ਚੰਗਿਆਈਆਂ ਦਾ ਤੱਤ ਆ, ਇਹ ਸਾਰਿਆ, ਇਹ ਨਿਚੋੜਿਆ ਨਿਰਮਲ ਭਾਵ ਦੇ ਵਿੱਚ ਏਡੀ ਵੱਡੀ ਬਖਸ਼ਿਸ਼। ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਨੂੰ ਕਿਸੇ ਸਿੱਖ ਨੇ ਪੁੱਛਿਆ, ਆਖਿਆ ਮਹਾਰਾਜ ਜੇ ਤੁਹਾਡੇ ਤੇ ਕੋਈ ਚੜ੍ਹ ਕੇ ਆਵੇ ਤੇ ਮਹਾਰਾਜ ਤੁਹਾਡੇ ਕੋਲ ਕੋਈ ਹਥਿਆਰ ਹੈਗਾ? ਆਏ ਹੋਏ ਦਾ ਕਿਸੇ ਹਥਿਆਰ ਦੇ ਨਾਲ ਜੇ ਤੁਸੀਂ ਸਵਾਗਤ ਕਰਨਾ ਹੋਵੇ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਤੁਹਾਡੇ ਕੋਲ ਹਥਿਆਰ ਕਿਹੜਾ? ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਪਾਵਨ ਬਚਨ ਸਨ। ਸਤਿਗੁਰੂ ਜੀ ਮਹਾਰਾਜ ਕਹਿੰਦੇ ਗਰੀਬੀ ਗਦਾ ਹਮਾਰੀ। ਗਦਾ, ਗਦਾ ਕਹਿੰਦੇ ਗੁਰਜ ਨੂੰ, ਜਿਹੜਾ ਸਨਾਤਨ ਮਤ ਦੇ ਵਿੱਚ ਹਨੂਮਾਨ ਦਾ ਵੱਡਾ ਸ਼ਾਸਤਰ ਆ ਗੁਰਜ, ਇਹ ਗੁਰਜ ਨੂੰ ਗਦਾ ਕਿਹਾ ਜਾਂਦਾ। ਤੇ ਗੁਰੂ ਅਰਜਨ ਸਾਹਿਬ ਨੇ ਜਵਾਬ ਦਿੱਤਾ, ਕਹਿੰਦੇ ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਣ ਸ਼ਾਰੀ, ਇਸ ਆਗੈ ਕੋ ਨਾ ਟਿਕੈ ਵਿਕਾਰੀ, ਗੁਰ ਪੂਰੇ ਇਹ ਗੱਲ ਸਾਰੀ। ਮਹਾਰਾਜ ਕਹਿੰਦੇ ਸਾਡੇ ਕੋਲ ਜਿਹੜਾ ਗੁਰਜ ਆ ਉਹ ਜੇ ਅਸਾਂ ਉਹ ਕਿਤੇ ਮਾਰ ਦਿੱਤਾ ਅਗਲੇ ਕੋਲ ਪਾਣੀ ਨਹੀਂ ਮੰਗਿਆ ਜਾਣਾ। ਨਿਰਮਲਤਾ ਵੱਡੀ ਖੇਡ। ਪਰ ਜਸ ਪਤ ਰਾਏ ਹੰਕਾਰ ਦੇ ਨਸ਼ੇ ਵਿੱਚ ਆਇਆ। ਇਹ ਕਹਿੰਦਾ ਸਿੱਖੜਿਓ ਤੁਹਾਨੂੰ ਇੱਥੇ ਬਹਿਣ ਦੀ ਇਜਾਜ਼ਤ ਦਿੱਤੀ ਕਿੰਨੇ? ਸਿੱਖਾਂ ਨੇ ਹੱਥ ਜੋੜੇ, ਆਖਿਆ ਦੀਵਾਨ ਜੀ ਅਸੀਂ ਇੱਥੇ ਕੁਝ ਸਮਾਂ ਹੀ ਰੁਕਣਾ, ਜਨਮ ਦਿਹਾੜਾ ਖਾਲਸੇ ਦਾ ਮਨਾ ਕੇ ਚਲੇ ਜਾਣਾ। ਮੁੱਕ ਦੀ ਗੱਲ ਇਹਨੇ ਹੱਥ ਜੋੜਦਿਆਂ ਦੀ ਪਰਵਾਹ ਨਾ ਕੀਤੀ ਤੇ ਇਹਨੇ ਸਿੱਖਾਂ ਦੇ ਨਾਲ, ਸਿੰਘਾਂ ਦੇ ਨਾਲ ਜੰਗ ਛੇੜ ਲਿਆ। ਸਿੰਘ ਹੱਥ ਕਿੰਨੀ ਕੁ ਵਾਰੀ ਜੋੜਨ, ਇੱਕ ਵਾਰੀ ਜੋੜਨ, ਦੋ ਵਾਰੀ ਜੋੜਨ, ਹੁਣ ਹੱਥ ਥੋੜੀ ਜੋੜੀ ਜਾਣੇ ਆ ਬਾਰ-ਬਾਰ। ਦਸਵੇਂ ਮਹਾਰਾਜ ਜੀ ਦਾ ਬਚਨ, ਚੂੰ ਕਰ ਅਜ ਹਮਾ ਹੀਲ ਤੇ ਦਰ ਗੁਜਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਗੁਰੂ ਕੇ ਖਾਲਸੇ ਨੇ ਹੱਥ ਜੋੜੇ, ਤੇ ਬੇਨਤੀ ਕਰਾਂ, ਇੱਥੇ ਕਿਸੇ ਅਦੀਬ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਜਸਪਤ ਚੜ੍ਹਿਆ ਫੌਜ ਲੈ ਦਿੰਦਾ ਲਲਕਾਰੇ, ਘੇਰੇ ਰੋੜੀ ਸਾਹਿਬ ਦੇ ਉਸ ਪਾਸੇ ਚਾਰੇ, ਭੁੱਖੇ 3 ਦਿਨਾਂ ਦੇ ਸੀ ਸਿੰਘ ਵਿਚਾਰੇ, ਹੱਲਾ ਕੀਤਾ ਜਿਨ੍ਹਾਂ ਤੇ ਜਸਪਤ ਹੰਕਾਰੇ, ਸੁਲ੍ਹਾ ਵਾਸਤੇ ਸਿੰਘ ਲਾਚਾਰਾ ਹਾਰੇ, ਧੂਹ ਲੈ ਅੱਕ ਕੇ ਉਹਨਾਂ ਵੀ ਖੰਡੇ ਦੋ ਧਾਰੇ। ਜਦੋਂ ਹੱਥ ਜੋੜੇ ਖਾਲਸਿਆਂ ਨੇ, ਨਾ ਸੂਤ ਆਇਆ, ਫਿਰ ਸਿੰਘਾਂ ਨੇ ਵੀ ਖੰਡੇ ਖਿੱਚ ਲਏ। ਹੁਣ ਲਹੂ ਡੋਲਵੀਂ ਲੜਾਈ ਗੁਰਦੁਆਰਾ ਰੋੜੀ ਸਾਹਿਬ ਹੋਣੀ ਸ਼ੁਰੂ ਹੋ ਗਈ। ਤੇ ਇਸ ਸਿੱਖਾਂ ਦੇ ਜਥੇ ਵਿੱਚ, ਇਹਨਾਂ ਮਰਦਾਂ ਦੇ ਜਥੇ ਦੇ ਵਿੱਚ ਇੱਕ ਮਰਦ ਵਿਚਰ ਰਿਹਾ। ਇਹ ਰੰਗ ਰੇਟਾ ਸਿੰਘ ਆ, ਇਹਦਾ ਨਾਮ ਆ ਸਰਦਾਰ ਨਿਬਾਹੂ ਸਿੰਘ ਰੰਗ ਰੇਟਾ। ਸਰਦਾਰ ਨਿਬਾਹੂ ਸਿੰਘ ਰੰਗ ਰੇਟੇ ਨੇ ਸੋਚਿਆ, ਉਹ ਸਾਰੀ ਕਲੇ ਤੇ ਜਸਪਤ ਰਾਏ ਦੀ ਆ। ਅੱਜ ਸਾਨੂੰ ਇਹ ਲੋਕ ਕਹਿੰਦੇ ਆ ਨਾ, ਨਾ ਰਵੇ ਬਾਂਸ ਤੇ ਨਾ ਵੱਜੇ ਬਾਂਸਰੀ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸਰਦਾਰ ਨਿਬਾਹੂ ਸਿੰਘ ਨੇ ਤੁਹਾਡਾ ਬਾਂਸ ਤੇ ਤੁਹਾਡੀ ਬਾਂਸਰੀ ਕਦੋਂ ਦੀ ਤੋੜ ਕੇ ਪਰਾਂ ਮਾਰੀ। ਸਰਦਾਰ ਨਿਬਾਹੂ ਸਿੰਘ ਰੰਗ ਰੇਟੇ ਨੇ ਸੋਚਿਆ, ਆਖਿਆ ਸਾਰਾ ਟੈਂਟਾ ਜਸਪਤ ਰਾਏ ਦਾ, ਕਿੰਨਾ ਚੰਗਾ ਹੋਵੇ ਇਹਦਾ ਸਿਰ ਲਾਹ ਲਿਆ ਜਾਵੇ। ਤੇ ਫਿਰ ਗੁਰੂ ਕੇ ਖਾਲਸੇ ਨੇ ਕੀਤਾ ਕੀ? ਕਿਸੇ ਅਦੀਬ ਨੇ ਲਿਖਿਆ, ਉਹ ਕਹਿੰਦਾ ਜਸਪਤ ਚੜ੍ਹਿਆ ਫੌਜ ਲੈ ਫਿਰ ਗੁੱਸਾ ਖਾ ਕੇ, ਜੈ ਦੇਵਾਂ ਜੈ ਮਹਾਂਵੀਰ ਦੇ ਨਾਰੇ ਲਾ ਕੇ, ਨਿਗਾਹ ਨਿਬਾਹੂ ਸਿੰਘ ਦੀ ਉਹ ਪੈ ਗਿਆ ਆ ਕੇ, ਹਾਥੀ ਉੱਤੇ ਚੜ੍ਹ ਗਿਆ ਪੂਛੋਂ ਹੱਥ ਪਾ ਕੇ, ਤੇਗ ਚਲਾਈ ਖਾਲਸੇ ਬਲ ਸਾਰਾ ਲਾ ਕੇ, ਸਿਰ ਜਸਪਤ ਦਾ ਲਾਹ ਲਿਆ ਅਕਾਲ ਗਜਾ ਕੇ। ਸਰਦਾਰ ਨਿਬਾਹੂ ਸਿੰਘ ਨੇ ਹੱਲਾ ਮਾਰਿਆ, ਇਹਦੇ ਹਾਥੀ ਦੀ ਅੰਬਾਰੀ ਤੇ ਜਾ ਚੜਿਆ, ਆਪਣੀ ਕੀਤਾ ਤੇਗ ਨੂੰ ਬੇਮਿਆਨ ਗੱਡੇ ਦੀ ਨਾਭ ਵਰਗੀ ਧੌਣ ਤੇ ਭਰਵਾਂ ਵਾਰ ਕੀਤਾ, ਇਹਦਾ ਸਿਰ ਇਉਂ ਰਿੜਿਆ ਜਿਵੇਂ ਵੱਲ ਦੇ ਨਾਲੋਂ ਮਤੀਰਾ ਰਿੜਿਆ ਜਾਂਦਾ। ਆਖਰਕਾਰ ਇਹਦਾ ਗੁਰੂ ਆਇਆ, 500 ਰੁਪਈਆ ਦਿੱਤਾ, ਇਹਦਾ ਗੁਰੂ ਇਹਦਾ ਸਿਰ ਲੈ ਕੇ ਗਿਆ। ਹੁਣ ਇਹਦਾ ਸਿਰ ਪਹੁੰਚਿਆ ਲਾਹੌਰ, ਇਹਦੇ ਸਕੇ ਭਰਾ ਦੀਵਾਨ ਲਖਪਤ ਰਾਏ ਦੇ ਕੋਲ। ਤੇ ਜਦੋਂ ਸਕੇ ਭਰਾ ਦਾ ਸਿਰ ਵੇਖਿਆ ਬਿਨਾਂ ਧੜ ਤੋਂ, ਇਹਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਇਹਨੇ ਦੰਦ ਕਰੀਚੇ, ਇਹਨੇ ਮੋਢੇ ਛੰਡੇ ਤੇ ਕਿਤੇ ਕਿਤੇ ਆਪਣੇ ਹੱਥਾਂ ਨੂੰ ਦੰਦੀਆਂ ਵੀ ਵੱਢਦਾ। ਆਖਿਆ ਓਏ ਦੀਵਾਨ ਲਖਪਤ ਰਾਏ, ਆਪਣੇ ਮਨ ਨੂੰ ਕਹਿ ਰਿਹਾ, ਆਂਦਾ ਦੀਵਾਨ ਲਖਪਤ ਰਾਏ, ਉਹ ਤੈਨੂੰ ਤੇ ਗਰਕ ਹੋ ਜਾਣਾ ਚਾਹੀਦਾ ਜੇ ਤੂੰ ਆਪਣੇ ਭਰਾ ਦੀ ਮੌਤ ਦਾ ਬਦਲਾ ਨਾ ਲੈ ਸਕੇ। ਤਤ ਛਿਣ ਇਹਨੇ ਫੈਸਲਾ ਕੀਤਾ, ਇਹ ਗਿਆ ਯਾਹੀਆ ਖਾਨ ਦੀ ਕਚਹਿਰੀ ਵਿੱਚ, ਇਹਨੇ ਆਪਣੇ ਸਿਰ ਦੀ ਪੱਗ ਲਾਹ ਕੇ ਯਾਹੀਆ ਖਾਨ ਦੇ ਪੈਰਾਂ 'ਚ ਮਾਰੀ। ਇਹਨੇ ਆਪਣੀ ਤਲਵਾਰ ਨੂੰ ਬੇਮਿਆਨ ਕੀਤਾ, ਤਲਵਾਰ ਹੱਥ ਵਿੱਚ ਫੜੀ, ਮਿਆਨ ਖਾਲੀ ਵਗਾ ਕੇ ਮਾਰਿਆ ਯਾਹੀਆ ਖਾਨ ਦੇ ਪੈਰਾਂ ਵਿੱਚ। ਸੱਜੇ ਹੱਥ ਵਿੱਚ ਫੜੀ ਤਲਵਾਰ, ਖੱਬਾ ਹੱਥ ਰੱਖਿਆ ਭਾਗਵਤ ਗੀਤਾ ਦੇ ਉੱਪਰ, ਤੇ ਭਰੀ ਕਚਹਿਰੀ ਦੇ ਵਿੱਚ ਇੱਕ ਕਸਮ ਖਾਣ ਲੱਗਾ। ਕਸਮ ਇਹ ਖਾਣ ਲੱਗਾ, ਓਨਾ ਸਮਾਂ ਸਿਰ ਤੇ ਦਸਤਾਰ ਬੰਨਣੀ ਨਹੀਂ, ਓਨਾ ਸਮਾਂ ਆਪਣੀ ਤਲਵਾਰ ਨੂੰ ਮਿਆਨ ਵਿੱਚ ਪਾਉਣਾ ਨਹੀਂ, ਜਿੰਨਾ ਸਮਾਂ ਮੈਂ ਉਹਨਾਂ ਦੇ ਸਿਰ ਨਹੀਂ ਲਾਹ ਲੈਂਦਾ ਜਿਨ੍ਹਾਂ ਮੇਰੇ ਭਰਾ ਦਾ ਸਿਰ ਲਾਹਿਆ। ਹੁਣ ਖੜ ਕੇ ਕਚਹਿਰੀ ਦੇ ਵਿੱਚ ਸਿਰ ਤੋਂ ਲਾਹ ਕੇ ਪੱਗ ਰੱਖ ਕੇ ਭਗਵਤ ਗੀਤਾ ਦੇ ਉੱਪਰ ਆਪਣਾ ਹੱਥ, ਭਰੀ ਕਚਹਿਰੀ ਦੇ ਵਿੱਚ ਭਰਾ ਦਾ ਬਦਲਾ ਲੈਣ ਵਾਸਤੇ ਇੱਕ ਕਸਮ ਹੇ ਇਉਂ ਖਾਂਦਾ।
ਸੁਣੀ ਜਦੋਂ ਮੌਤ ਪਾਈ ਜਸ ਪੱਤ ਦੀ, ਭੜਕੀ ਜਵਾਲਾ ਦਿਲੋਂ ਲੱਖ ਪੱਤ ਦੀ, ਭੜਕੀ ਜਵਾਲਾ ਦਿਲੋਂ ਲੱਖ ਪੱਤ ਦੀ।
ਲੱਖ ਪੱਤ ਪਾਪੀ ਬੋਲਿਆ ਗਮਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।
ਹਾਂ ਕਹਿੰਦੇ ਬੁਰੀ ਹੁੰਦੀ ਏ ਬਾਈ ਦੀ ਮੌਤ ਜੀ, ਪੈਂਦੇ ਡੋਬ ਕਾਲਜੇ ਕਰਨ ਫੌਤ ਜੀ, ਪੈਂਦੇ ਡੋਬ ਕਾਲਜੇ ਕਰਨ ਫੌਤ ਜੀ।
ਉਹ ਜਾਨ ਹੁੰਦੀ ਭਾਈ ਦੀ ਭਰਾ ਦੀ ਜਾਨ ਚ ਓ, ਜਾਨ ਹੁੰਦੀ ਭਾਈ ਦੀ ਭਰਾ ਦੀ ਜਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।
ਨਾਨਕ ਗੁਰੂ ਨੇ ਜਿਹੜਾ ਬੂਟਾ ਲਾਇਆ ਏ, ਨਾਨਕ ਗੁਰੂ ਨੇ ਜਿਹੜਾ ਬੂਟਾ ਲਾਇਆ ਏ, ਨਾਨਕ ਗੁਰੂ ਨੇ ਜਿਹੜਾ ਬੂਟਾ ਲਾਇਆ ਏ, ਮੇਰੇ ਹੱਥੋਂ ਉਸ ਦਾ ਅੰਤ ਆਇਆ ਏ, ਮੇਰੇ ਹੱਥੋਂ ਉਸ ਦਾ ਅੰਤ ਆਇਆ ਏ।
ਪੁੱਟ ਕੇ ਤੇ ਜੜਾਂ ਸੁੱਟ ਦਊ ਮੈਦਾਨ ਚ, ਛੱਡਣਾ ਨੀ ਨਾਮ ਸਿੱਖੀ ਦਾ ਜਹਾਨ ਚ, ਛੱਡਣਾ ਨੀ ਨਾਮ ਸਿੱਖੀ ਦਾ ਜਹਾਨ ਚ।
ਰੱਖ ਹੱਥ ਗੀਤਾ ਤੇ ਪਰਨ ਕਰਦਾ, ਜਦੋਂ ਤੱਕ ਨਾਮ ਨਹੀਂ ਸਿੱਖਾਂ ਦਾ ਮਾਰਦਾ, ਜਦੋਂ ਤੱਕ ਨਾਮ ਨਹੀਂ ਸਿੱਖਾਂ ਦਾ ਮਾਰਦਾ।
ਉਹਨਾਂ ਚਿਰ ਤੇਗ ਪਾਉਣੀ ਨੀ ਮਿਆਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।
ਉਹਨੇ ਸੁੱਟ ਦਿੱਤੀ ਪੱਗ ਸਿਰ ਤੋਂ ਉਤਾਰ ਕੇ, ਇਹ ਵੀ ਫੇਰ ਬੰਨਾਗਾ ਸਿੱਖਾਂ ਨੂੰ ਮਾਰ ਕੇ, ਇਹ ਵੀ ਫੇਰ ਬੰਨਾਗਾ ਸਿੱਖਾਂ ਨੂੰ ਮਾਰ ਕੇ।
ਫਿਰ ਅੱਗ ਲਾ ਦੂੰ ਸਾਰੇ ਹੀ ਹਿੰਦੁਸਤਾਨ ਚ ਓ, ਅੱਗ ਲਾ ਦੂੰ ਸਾਰੇ ਹੀ ਹਿੰਦੁਸਤਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।
ਛਤਰੀ ਨੇ ਜਿਹੜਾ ਓਏ ਛੱਤਰੀ ਨੇ ਜਿਹੜਾ ਧਰਮ ਚਲਾਇਆ ਏ, ਖੱਤਰੀ ਦੇ ਹੱਥੋਂ ਇਹਦਾ ਕਾਲੇ ਆਇਆ ਏ, ਖੱਤਰੀ ਦੇ ਹੱਥੋਂ ਇਹਦਾ ਕਾਲੇ ਆਇਆ ਏ।
ਹੈ ਨੀ ਕਮਜ਼ੋਰੀ ਸਾਡੇ ਖਾਨਦਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।
ਉਸੇ ਵੇਲੇ ਹੁਕਮ ਫੌਜਾਂ ਨੂੰ ਸੁਣਾਉਂਦਾ ਏ, ਲਾਇਓ ਸਿੰਘ ਜਿਹੜਾ ਵੀ ਨਜ਼ਰ ਆਉਂਦਾ ਏ, ਲਾਇਓ ਸਿੰਘ ਜਿਹੜਾ ਵੀ ਨਜ਼ਰ ਆਉਂਦਾ ਏ।
ਜਰਨੈਲ ਸਿੰਘਾ ਤੇਗ ਚੱਲੂਗੀ ਮੈਦਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।